ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਗੋਡਿਆਂ ਦਾ ਡਾਕਟਰ ਨੇ, ਆਰਥੋ ਦੇ ਡਾਕਟਰ ਨੇ ਜਵਾਬ ਦਿੱਤਾ ਹੈ ਵੀ ਤੁਸੀਂ ਗੋਡੇ ਨਵੇਂ ਪਵਾ ਲਵੋ, ਤੁਹਾਡੇ ਗੋਡੇ ਬਹੁਤ ਜ਼ਿਆਦਾ ਘਸ ਗਏ ਨੇ, ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਸਭ ਤੋਂ ਵੱਡੀ ਗੱਲ, ਕਈ ਵਾਰ ਆਪਣਾ ਬਜਟ ਆਪਣਾ ਅਲਾਉ ਨਹੀਂ ਕਰਦਾ ਵੀ ਆਪਾਂ ਆਪਰੇਸ਼ਨ ਕਰਾ ਲਈਏ। ਕਈ ਵਾਰ ਆਪਾਂ ਮਾਨਸਿਕ ਤੌਰ ਤੇ ਨਹੀਂ ਆਪਾਂ ਸੈੱਟ ਹੁੰਦੇ, ਪੈਸੇ ਵੀ ਹੁੰਦੇ ਆਪਣੇ ਕੋਲ ਵੀ ਆਪਾਂ ਆਪਰੇਸ਼ਨ ਕਰਾ ਲਈਏ, ਆਪਾਂ ਨੂੰ ਡਰ ਲੱਗਦਾ। ਕਈ ਵਾਰ ਆਪਣਾ ਬਲੱਡ ਪ੍ਰੈਸ਼ਰ ਕੰਟਰੋਲ 'ਚ ਨਹੀਂ ਹੁੰਦਾ, ਜਾਂ ਫਿਰ ਸ਼ੂਗਰ ਕੰਟਰੋਲ 'ਚ ਨਹੀਂ ਹੁੰਦੀ, ਜਾਂ ਫਿਰ ਆਪਾਂ ਨੂੰ ਕੋਈ ਹਾਰਟ ਦੀ ਪ੍ਰੋਬਲਮ ਹੁੰਦੀ ਆ, ਦਿਲ ਦਾ ਰੋਗ ਹੁੰਦਾ, ਜਿਸ ਕਰਕੇ ਆਪਣੇ ਲਈ ਆਪਰੇਸ਼ਨ ਕਰਾਉਣਾ ਇੱਕ ਔਖਾ ਹੋ ਜਾਂਦਾ। ਸੋ ਸਾਰੀਆਂ ਉਹ ਗੱਲਾਂ ਦਾ ਧਿਆਨ ਰੱਖਦੇ ਹੋਏ ਆਪਾਂ ਤੁਹਾਡੇ ਲਈ ਪੰਜ ਤੋਂ ਛੇ ਕਸਰਤਾਂ ਤੁਹਾਡੇ ਲਈ ਲੈ ਕੇ ਆਏ ਹਾਂ। ਤੁਸੀਂ ਇਹ ਕਸਰਤਾਂ ਧਿਆਨ ਨਾਲ ਕਰਨੀਆਂ, ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ, ਤੁਹਾਨੂੰ ਆਰਾਮ ਨਾਲ ਤੁਸੀਂ ਆਪਦਾ ਸਮਾਂ ਜੋ ਆਪਦੀ ਜ਼ਿੰਦਗੀ ਆ ਉਹ ਬਤੀਤ ਕਰ ਸਕਦੇ ਹੋ। ਇਹ ਕਸਰਤਾਂ ਅਸੀਂ ਅਕਸਰ ਉਹ ਲੋਕਾਂ ਨੂੰ ਦੱਸਦੇ ਹਾਂ ਜਿਨ੍ਹਾਂ ਕੋਲ ਬਜਟ ਦੀ ਪ੍ਰੋਬਲਮ ਆ ਜਾਂਦੀ ਹੈ, ਜਾਂ ਫਿਰ ਕੋਈ ਬਿਮਾਰੀ ਹੁੰਦੀ ਹੈ, ਜਿਵੇਂ ਕੋਈ ਦਿਲ ਦੀ ਬਿਮਾਰੀ ਹੋ ਗਈ ਜਾਂ ਫਿਰ ਸ਼ੂਗਰ ਹੋ ਗਈ, ਵੀ ਉਹਨਾਂ ਕੋਲ ਹੋਰ ਕੋਈ ਚਾਰਾ ਹੀ ਨਹੀਂ ਰਹਿੰਦਾ। ਸੋ ਆਪਣੀ ਜ਼ਿੰਦਗੀ ਨੂੰ ਆਰਾਮ ਨਾਲ ਕੱਢਣ ਲਈ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ, ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ ਔਰ ਸਾਡੀ ਇੰਸਟਾਗ੍ਰਾਮ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਔਰ ਸਾਡਾ ਫੇਸਬੁੱਕ ਤੇ ਵੀ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਤੁਸੀਂ ਸਾਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ ਔਰ ਤੁਸੀਂ ਅਗਰ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਚਾਹੋ ਤਾਂ ਇਸ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਵੀ ਅਗਰ ਤੁਹਾਡੇ ਗੋਡੇ ਇੰਨੇ ਖਰਾਬ ਹੋ ਗਏ ਨੇ ਔਰ ਤੁਸੀਂ ਆਪਰੇਸ਼ਨ ਤੋਂ ਬਚਣਾ ਚਾਹੁੰਦੇ ਹੋ ਤਾਂ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ।
ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਟੋਟਲ ਛੇ ਕਸਰਤਾਂ ਨੇ ਜਿਹੜੀਆਂ ਤੁਸੀਂ ਗੋਡਿਆਂ ਦੇ ਆਪਰੇਸ਼ਨ ਤੋਂ ਤੁਹਾਨੂੰ ਉਹ ਬਚਾ ਸਕਦੀਆਂ ਨੇ। ਸਭ ਤੋਂ ਪਹਿਲੀ ਜਿਹੜੀ ਆਪਣੀ ਕਸਰਤ ਹੈ ਉਹ ਹੈਗੀ ਹੈ ਵੀ ਆਪਾਂ ਇਸ ਨੂੰ ਕਾਫ ਮਸਲ ਜੋ ਪਿੰਜਣੀ ਕਹੀ ਜਾਂਦੀ ਹੈ, ਇਸ ਨੂੰ ਆਪਾਂ ਸਟ੍ਰੈਚ ਕਰਨਾ ਤੌਲੀਏ ਦੀ ਮਦਦ ਨਾਲ। ਆਪਾਂ ਇੱਕ ਤੌਲੀਆ ਲੈ ਲਾਂਗੇ ਔਰ ਇਸ ਨੂੰ ਆਪਾਂ ਇੱਦਾਂ ਤਹਿ ਲਾ ਕੇ ਰੱਖ ਲੈਣਾ। ਦੇਖੋ ਤੁਸੀਂ, ਇੱਦਾਂ ਤੌਲੀਆ ਖੁੱਲ੍ਹਾ ਹੁੰਦਾ, ਇੱਦਾਂ ਸਿੰਗਲ ਤਹਿ ਆ ਔਰ ਇਸ ਨੂੰ ਇੱਦਾਂ ਰੱਖ ਕੇ ਤੁਸੀਂ ਇਸ ਦੇ ਬਿਲਕੁਲ ਸੈਂਟਰ 'ਚ ਪੈਰ ਰੱਖ ਲੈਣਾ ਆਪਣਾ ਔਰ ਦੂਸਰੇ ਹੱਥ ਦੀ ਮਦਦ ਨਾਲ ਤੁਸੀਂ ਤੌਲੀਆ ਇਕੱਠਾ ਕੀਤਾ, ਧਿਆਨ ਨਾਲ ਦੇਖਿਆ, ਔਰ ਬਿਲਕੁਲ ਲੱਤ ਸਿੱਧੀ ਕਰ ਦੇਣੀ ਔਰ ਇਸ ਨੂੰ ਤੁਸੀਂ ਥੱਲੇ ਨੂੰ ਖਿੱਚ ਦੇਣਾ। ਤੁਹਾਡੀ ਪਿੰਜਣੀ 'ਚ ਖਿੱਚ ਪਏਗੀ ਬਹੁਤ ਜ਼ਿਆਦਾ ਔਰ ਇੱਥੇ ਤੁਸੀਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫੇਰ ਖਿੱਚ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫੇਰ ਖਿੱਚ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫੇਰ ਖਿੱਚ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਤੁਸੀਂ ਦਸ ਵਾਰੀ ਇੱਧਰ ਕਰਨਾ, ਦਸ ਵਾਰੀ ਇੱਧਰ ਕਰਨਾ, ਦੋਨੋਂ ਸਾਈਡ ਕਰਨਾ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ ਜਿਸ ਦੇ ਵਿੱਚ ਆਪਾਂ ਕਾਫ ਸਟ੍ਰੈਚ ਕੀਤਾ। ਹੁਣ ਧਿਆਨ ਨਾਲ ਦੇਖਿਓ, ਦੂਸਰੀ ਕਸਰਤ ਦੇ ਵਿੱਚ ਆਪਾਂ ਕੁਆਡਰਿਸੈਪ ਮਸਲਸ, ਇਹ ਵਾਲਾ ਮਸਲ ਹੈ ਜੋ ਪੱਟ ਵਾਲਾ, ਇਹਨੂੰ ਆਪਾਂ ਤੁਹਾਨੂੰ ਸਟ੍ਰੈਚ ਕਰਕੇ ਦਿਖਾਵਾਂਗੇ। ਤੁਸੀਂ ਸਾਈਡ ਲੈ ਕੇ ਪੈ ਜਾਣਾ ਔਰ ਤੁਸੀਂ ਦੂਸਰੇ ਹੱਥ ਦੀ ਮਦਦ ਨਾਲ ਇੱਥੋਂ ਗਿੱਟੇ ਤੋਂ ਫੜ ਕੇ ਲੱਤ ਨੂੰ ਪਿੱਛੇ ਨੂੰ ਖਿੱਚ ਦੇਣਾ ਔਰ ਨੀਚੇ ਵਾਲੀ ਲੱਤ ਸਿੱਧੀ ਕਰ ਦੇਣੀ ਆ। ਔਰ ਜਿੰਨਾ ਤੁਸੀਂ ਇਸ ਨੂੰ ਪਿੱਛੇ ਨੂੰ ਲੈ ਕੇ ਜਾਓਗੇ, ਉਨਾ ਹੀ ਜ਼ਿਆਦਾ ਖਿੱਚ ਪਏਗੀ। ਔਰ ਇੱਥੇ ਤੁਸੀਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਅਗਰ ਤੁਹਾਡਾ ਮੰਨ ਲਓ ਹੱਥ ਨਹੀਂ ਪਹੁੰਚਦਾ, ਤੁਸੀਂ ਤੌਲੀਆ ਲੈਣਾ ਔਰ ਤੁਸੀਂ ਗਿੱਟੇ 'ਚ ਪਾ ਲੈਣਾ ਇੱਦਾਂ ਕਰਕੇ ਔਰ ਇੱਦਾਂ ਤੁਸੀਂ ਇਸ ਨੂੰ ਖਿੱਚਾਂਗੇ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਦੇ ਵੀ ਤੁਸੀਂ ਪੰਜ ਤੋਂ ਛੇ ਵਾਰੀ ਕਰਨਾ ਤੁਸੀਂ ਇਹ, ਔਰ ਇਹ ਹੋ ਗਈ ਤੁਹਾਡਾ ਕੁਆਡਰਿਸੈਪ ਮਸਲ ਸਟ੍ਰੈਚ। ਛੇ ਵਾਰੀ ਇੱਧਰ, ਛੇ ਵਾਰੀ ਇੱਧਰ ਕਰਨਾ। ਜਿਹੜਾ ਪਿੰਜਣੀ ਦਾ ਸਟ੍ਰੈਚ ਆ ਉਹ ਦਸ ਦਸ ਵਾਰੀ ਕਰਨਾ। ਸੋ ਇਹ ਹੋ ਗਈ ਤੁਹਾਡੀ ਦੂਸਰੀ ਕਸਰਤ। ਸੋ ਹੁਣ ਤੀਸਰੀ ਕਸਰਤ ਕਰਨ ਲੱਗੇ ਆ। ਇਸ ਦੇ ਵਿੱਚ ਆਪਾਂ ਕੀ ਕਰਾਂਗੇ, ਆਪਾਂ ਬਿਲਕੁਲ ਸਿੱਧੇ ਪੈ ਜਾਣਾ ਔਰ ਆਪਣਾ ਇੱਕ ਗੋਡਾ ਆਪਾਂ ਮੋੜ ਲੈਣਾ ਔਰ ਦੂਸਰਾ ਗੋਡਾ ਆਪਾਂ ਪੈਰ ਅੰਦਰ ਮੋੜ ਕੇ ਉੱਪਰ ਚੱਕ ਦੇਣਾ। ਇਸ ਨੂੰ ਕਿਹਾ ਜਾਂਦਾ ਹੈ ਐਸ ਐਲ ਆਰ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਫਿਰ ਪੈਰ ਅੰਦਰ ਮੋੜ ਕੇ ਫਿਰ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਪੈਰ ਅੰਦਰ ਮੋੜ ਕੇ ਫਿਰ ਉੱਪਰ ਚੱਕ ਦਾਂਗੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਤੁਸੀਂ ਦਸ ਵਾਰੀ ਇੱਧਰ, ਦਸ ਵਾਰੀ ਹੀ ਇੱਧਰ ਕਰਨੀ ਆ। ਇਹ ਹੋ ਗਈ ਤੁਹਾਡੀ ਤੀਸਰੀ ਕਸਰਤ ਐਸ ਐਲ ਆਰ। ਜਿਹੜੀਆਂ ਤਿੰਨ ਕਸਰਤਾਂ ਨੇ, ਤਿੰਨੀਆਂ ਤਿੰਨੇ ਬੈੱਡ ਤੇ ਨੇ, ਜਿਹੜੀਆਂ ਬਾਕੀ ਤਿੰਨ ਨੇ ਉਹ ਖੜ੍ਹ ਕੇ ਨੇ। ਇੱਥੇ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਪੈਰ ਅੰਦਰ ਮੋੜਿਆ, ਲੱਤ ਉੱਪਰ ਚੱਕੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax.
ਸੋ ਇਹ ਸਨ ਕਸਰਤਾਂ ਜਿਹੜੀਆਂ ਤੁਸੀਂ ਐਸ ਐਲ ਆਰ ਕਰਨੀਆਂ ਨੇ, ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਹੋਊਗੀ ਤੀਸਰੀ ਕਸਰਤ। ਹੁਣ ਚੌਥੀ ਕਸਰਤ ਹੈ ਜਿਹੜੀ, ਉਹ ਆਪਾਂ ਤੁਹਾਨੂੰ ਖੜ੍ਹ ਕੇ ਕਰਕੇ ਦਿਖਾਉਣ ਲੱਗੇ। ਸੋ ਜਿਹੜੀ ਚੌਥੀ ਕਸਰਤ ਹੈ, ਆਪਾਂ ਦੀਵਾਰ ਦੇ ਨਾਲ ਖੜ੍ਹ ਜਾਣਾ, ਦੋਨੋਂ ਪੈਰ ਅੱਗੇ ਕੱਢ ਦੇਣੇ ਆ ਔਰ ਆਪਾਂ ਕੰਧ ਨੂੰ ਫੜ ਕੇ ਰੱਖਾਂਗੇ ਔਰ ਸਕੁਐਟ ਕਰਾਂਗੇ ਆਪਾਂ ਜਿੰਨਾ ਵੱਧ ਤੋਂ ਵੱਧ ਜਾ ਸਕਦੇ ਹਾਂ ਥੱਲੇ। ਔਰ ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਨੀਚੇ ਜਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਨੀਚੇ ਜਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਨੀਚੇ ਜਾਵਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਤੁਸੀਂ ਦਸ ਵਾਰੀ ਕਰਨੀ। ਇਹ ਹੋ ਗਈ ਤੁਹਾਡੀ ਸਕੁਐਟ ਐਕਸਰਸਾਈਜ਼। ਹੁਣ ਜਿਹੜੀ ਉਸ ਤੋਂ ਅਗਲੀ ਐਕਸਰਸਾਈਜ਼ ਹੈ, ਉਸ ਦੇ ਵਿੱਚ ਆਪਾਂ ਕੀ ਕਰਨਾ, ਆਪਾਂ ਜਿਹੜੇ ਆਪਣੇ ਕਾਫ ਨੇ ਇਹਨਾਂ ਨੂੰ ਰੇਸ ਕਰਨਾ। ਕਿਸੇ ਵੀ ਬੈੱਡ ਦੇ ਨਾਲ, ਕਿਸੇ ਵੀ ਕੁਰਸੀ ਦੇ ਨਾਲ ਤੁਸੀਂ ਇੱਦਾਂ ਖੜ੍ਹ ਜਾਓਗੇ ਔਰ ਦੋਨੋਂ ਪੈਰ ਉੱਪਰ ਚੱਕ ਦਾਂਗੇ। ਇੱਥੇ ਆਪਾਂ ਹੋਲਡ ਕਰਨਾ ਪੰਜ ਸੈਕਿੰਡ ਲਈ, ਇੱਕ, ਦੋ, ਤਿੰਨ, ਚਾਰ, ਪੰਜ, then relax. ਧਿਆਨ ਨਾਲ ਦੇਖਿਓ, ਇੱਦਾਂ ਉੱਪਰ ਚੱਕਤਾ, ਇੱਕ, ਦੋ, ਤਿੰਨ, ਚਾਰ, ਪੰਜ। ਇਸ ਕਰਕੇ ਤੁਸੀਂ ਕੀ ਕਰਨਾ, ਅੱਗੇ ਨਾ ਇੱਕ ਕੋਈ ਕੁਰਸੀ ਰੱਖ ਲੈਣੀ ਆ। ਧਿਆਨ ਨਾਲ ਇਹ ਆਪਾਂ ਵਿਦ ਸਪੋਰਟ ਹੀ ਕਰਾਂਗੇ, ਨਹੀਂ ਆਪਾਂ ਗਿਰ ਸਕਦੇ ਹਾਂ। ਇਹ ਦੇਖੋ, ਕੁਰਸੀ ਲਿਆਂਦੀ ਆਪਾਂ ਔਰ ਦੋਨੋਂ ਅੱਡੀਆਂ ਉੱਪਰ ਚੱਕਤੀਆਂ, ਇੱਕ, ਦੋ, ਤਿੰਨ, ਚਾਰ, ਪੰਜ, then relax ਕਰਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, then relax, ਇੱਕ, ਦੋ, ਤਿੰਨ, ਚਾਰ, ਪੰਜ, then relax, ਇੱਕ, ਦੋ, ਤਿੰਨ, ਚਾਰ, ਪੰਜ, then relax, ਇੱਕ, ਦੋ, ਤਿੰਨ, ਚਾਰ, ਪੰਜ, then relax. ਇਹ ਵੀ ਕਸਰਤ ਤੁਸੀਂ ਦਸ ਵਾਰੀ ਕਰਨੀ। ਇਹ ਹੋ ਗਈ ਤੁਹਾਡੀ ਕਾਫ ਰੇਜ਼ ਜਾਂ ਹੀਲ ਰੇਜ਼ ਐਕਸਰਸਾਈਜ਼। ਹੁਣ ਟੋਟਲ ਪੰਜ ਐਕਸਰਸਾਈਜ਼ਾਂ ਹੋ ਗਈਆਂ। ਹੁਣ ਤੁਹਾਨੂੰ ਛੇਵੀਂ ਕਸਰਤ ਹੈ ਜਿਹੜੀ ਲੈਗ ਐਕਸਟੈਂਸ਼ਨ, ਉਹ ਆਪਾਂ ਇਸ ਤੇ ਬੈਠ ਕੇ ਕਰਾਂਗੇ। ਸਿੱਧੇ ਬੈਠ ਜਾਣਾ ਇਦਾਂ ਕਰਕੇ ਔਰ ਆਪਾਂ ਬਿਲਕੁਲ ਸਿੱਧੇ, ਜਿਹੜਾ ਪੱਟ ਹੈ ਉਹ ਆਪਣਾ ਬੈਂਚ ਦੇ ਨਾਲ ਲੱਗਿਆ ਰਹਿਣਾ ਚਾਹੀਦਾ ਔਰ ਪੈਰ ਨੂੰ ਅੰਦਰ ਮੋੜ ਕੇ ਔਰ ਸਾਹਮਣੇ ਦੇਖਾਂਗੇ ਆਪਾਂ। ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਪੈਰ ਉੱਪਰ ਚੱਕਿਆ, ਅੰਦਰ ਮੋੜਿਆ ਔਰ ਸਾਹਮਣੇ ਦੇਖ ਰਹੇ ਹਾਂ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਉੱਪਰ ਚੱਕਿਆ, ਪੈਰ ਅੰਦਰ ਮੋੜਿਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਉੱਪਰ ਚੱਕਿਆ, ਪੈਰ ਅੰਦਰ ਮੋੜਿਆ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, Then relax. ਫਿਰ ਉੱਪਰ ਚੱਕਿਆ, ਪੈਰ ਅੰਦਰ ਮੋੜਿਆ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਇਹ ਹੋ ਗਈ ਲੈਗ ਐਕਸਟੈਂਸ਼ਨ। ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਧਿਆਨ ਰਹੇ ਸਿੱਧਾ ਬੈਠ ਕੇ ਕਰਨੀ ਆ, ਪਿੱਛੇ ਹੋ ਕੇ ਐਂ ਨਹੀਂ ਕਰਨੀ, ਉਹਦਾ ਕੋਈ ਫਾਇਦਾ ਨਹੀਂ ਹੋਏਗਾ। ਸਾਹਮਣੇ ਬੈਠੇ ਆ, ਉੱਪਰ ਚੱਕਿਆ, ਪੈਰ ਅੰਦਰ ਮੋੜ ਰਹੇ ਆ ਔਰ ਇੱਥੇ ਆਪਾਂ ਦਸ ਗਿਣ ਰਹੇ ਹਾਂ। ਇਸ ਤਰ੍ਹਾਂ ਹੀ ਹੋਏਗੀ ਔਰ ਜਦੋਂ ਦਸ ਗਿਣ ਲਏ ਫਿਰ ਵਾਪਸ ਦਸ ਵਾਰੀ ਇੱਧਰ, ਦਸ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਛੇਵੀਂ ਕਸਰਤ, ਲੈਗ ਐਕਸਟੈਂਸ਼ਨ। ਸੋ ਇਹ ਸਨ ਕਸਰਤਾਂ। ਅਗਰ ਤੁਹਾਨੂੰ ਡਾਕਟਰ ਸਾਹਿਬ ਨੇ ਕਹਿ ਦਿੱਤਾ ਹੈ ਵੀ ਤੁਸੀਂ ਗੋਡੇ ਪਵਾ ਲਓ ਨਵੇਂ, ਵੀ ਤੁਹਾਡੇ ਗੋ- ਬਹੁਤ ਗੋਡੇ ਘਸ ਗਏ ਨੇ, ਤਾਂ ਤੁਸੀਂ ਇਹ ਕਸਰਤਾਂ ਜ਼ਰੂਰ ਕਰਨੀਆਂ ਸ਼ੁਰੂ ਕਰੋ। ਇਸ ਨਾਲ ਕੀ ਹੈ, ਪੂਰਾ ਆਰਾਮ ਤਾਂ ਨਹੀਂ ਮਿਲੇਗਾ, ਪਰ ਜਿਹੜੇ ਤੁਹਾਡੇ ਰੋਜ਼ ਦੇ ਕੰਮਕਾਜ ਨੇ ਤੁਸੀਂ ਉਨੇ ਕੁ ਜੋਗੇ ਜ਼ਰੂਰ ਹੋ ਜਾਓਗੇ। ਕਿਉਂਕਿ ਕਈ ਵਾਰ ਆਪਣੀ ਮਜਬੂਰੀ ਹੁੰਦੀ ਹੈ ਵੀ ਆਪਣਾ ਬਜਟ ਨਹੀਂ ਆਪਣਾ ਅਲਾਓ ਕਰਦਾ ਹੁੰਦਾ, ਆਪਣੇ ਕੋਲ ਇੰਨੇ ਪੈਸੇ ਨਹੀਂ ਹੁੰਦੇ ਵੀ ਆਪਾਂ ਆਪਰੇਸ਼ਨ ਕਰਾ ਲਈਏ। ਕਈ ਵਾਰ ਆਪਾਂ ਨੂੰ ਕੋਈ ਦਿਲ ਦੀ ਬਿਮਾਰੀ ਹੁੰਦੀ ਹੈ, ਕਈ ਵਾਰ ਆਪਾਂ ਨੂੰ ਕੋਈ ਹੋਰ ਰੋਗ ਹੁੰਦਾ ਹੈ ਜਿਸ ਕਰਕੇ ਆਪਣਾ ਆਪਰੇਸ਼ਨ ਹੋ ਹੀ ਨਹੀਂ ਸਕਦਾ। ਸੋ ਕਿਰਪਾ ਕਰਕੇ ਇਹ ਕਸਰਤਾਂ ਤੁਸੀਂ ਉਹਨਾਂ ਲੋਕਾਂ ਨੂੰ ਕੋਲ ਜ਼ਰੂਰ ਭੇਜੋ ਜਿਹੜੇ ਲੋੜਵੰਦ ਨੇ, ਜਿਨ੍ਹਾਂ ਨੂੰ ਡਾਕਟਰ ਸਾਹਿਬ ਨੇ ਕਹਿ ਦਿੱਤਾ ਹੈ ਵੀ ਤੁਸੀਂ ਸਰਜਰੀ ਕਰਾਓ, ਆਪਰੇਸ਼ਨ ਕਰਾਓ, ਤਾਂ ਹੀ ਤੁਸੀਂ ਬਚ ਸਕਦੇ ਹੋ। ਸੋ ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।